Kulhad Pizza Wale ਦੀ ਪੱਗ ਉਤਾਰਨੀ ਹੈ ਜੀ, ਉਤਾਰ ਲਈ। ਜ਼ੋਰ ਬੜਾ ਲਾਇਆ ਸੀਗਾ ਕਿ ਉਹਦੀ ਪੱਗ ਉਤਾਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਕੁਝ ਵੀ ਨਹੀਂ ਹੋਇਆ। ਅਥਾਰਟੀ ਹੈ ਨਹੀਂ ਤੇ ਤੁਸੀਂ ਜਾ ਕੇ ਉਹਨੂੰ ਬਾਰ-ਬਾਰ ਤੰਗ ਪਰੇਸ਼ਾਨ ਕਰ ਰਹੇ ਹੋ। ਇੱਥੇ ਤੁਸੀਂ ਗਲਤ ਸਾਬਿਤ ਹੁੰਦੇ ਹੋ ਔਰ ਹੋ ਵੀ ਗਏ, ਕਿਉਂਕਿ ਉਹਦੀ ਤਾਂ ਪੱਗ ਉਤਰੀ ਨਹੀਂ, ਉਹ ਤਾਂ ਆਪਣੀ ਵੀਡੀਓ ਉਹੀ ਪਾਈ ਜਾ ਰਿਹਾ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰਵਾ ਲਓ ਕਿ ਪੱਗ ਬੰਨ੍ਹ ਕੇ ਬੰਦਾ ਆਹ ਆਹ ਕੰਮ ਨਹੀਂ ਕਰ ਸਕਦਾ, ਉਹਦੇ ਬਾਅਦ ਕੋਈ ਵੀ ਗਲਤ ਕੰਮ ਨਹੀਂ ਹੋਵੇਗਾ, ਕਿਉਂਕਿ ਉਹ ਤਾਂ ਹੁਕਮਨਾਮਾ ਜਾਰੀ ਹੋ ਗਿਆ ਨਾ। ਜਿਹੜੇ ਕੰਮ ਕਰਨ ਵਾਲੇ ਨੇ ਉਹ ਕਰੋ ਨਾ, ਇਤਿਹਾਸ ਦੇ ਉੱਤੇ ਸੁਧਾਈ ਕਰਨ ਦੀ ਲੋੜ ਹੈ। ਇੱਕ ਗੌਤਮ ਦਾਸ ਜੀ ਹੋਏ ਨੇ। ਗੌਤਮ ਦਾਸ ਜੀ ਦੇ ਪੁੱਤਰ ਸਨ ਭਾਈ ਪ੍ਰਾਗਾ ਜੀ। ਭਾਈ ਪ੍ਰਾਗਾ ਜੀ ਦੇ ਸੁਪੁੱਤਰ ਸਨ ਲੱਖੀ ਦਾਸ ਜੀ। ਲੱਖੀ ਦਾਸ ਜੀ ਦੇ ਦੋ ਸੁਪੁੱਤਰ ਸਨ, ਹੀਰਾਨੰਦ ਜੀ, ਦਰਗਾਹਮਲ ਜੀ। ਹੀਰਾਨੰਦ ਜੀ ਦੇ ਗਾਹਾਂ ਚਾਰ ਸੁਪੁੱਤਰ ਸਨ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਸਖੀ ਦਾਸ ਜੀ ਅਤੇ ਭਾਈ ਜਤੀ ਦਾਸ ਜੀ। ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ, ਆਪਾਂ ਨੂੰ ਪਤਾ ਹੈ ਜੀ, ਉਹ ਦਿੱਲੀ ਚਾਂਦਨੀ ਚੌਕ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਪਹਿਲਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ।
ਹਾਂਜੀ।
ਪਰ ਭਾਈ ਸਖੀ ਦਾਸ ਜੀ ਅਤੇ ਭਾਈ ਜਤੀ ਦਾਸ ਜੀ ਨਾਲ ਕੀ ਬਣਿਆ, ਉਹਨਾਂ ਦਾ ਕੀ ਇਤਿਹਾਸ ਹੈ, ਉਹਨਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਇੰਟਰਨੈਟ ਤੇ ਰਿਸਰਚ ਕਰ ਲਓ, ਆਪ ਜੀ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲੇਗੀ।
ਮੈਨੂੰ ਇਹ ਦੱਸੋ, ਭਾਈ ਮਤੀ ਦਾਸ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਭਾਈ ਮਤੀ ਦਾਸ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਓਕੇ, ਤੋ ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਹਾਂਜੀ।
ਭਾਈ ਮਤੀ ਦਾਸ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਆਪਸ਼ਨ ਵੀ ਦੋਗੇ ਜਾਂ ਬਿਨਾਂ ਆਪਸ਼ਨ ਤੋਂ ਹੈ ਜੀ?
ਨਾ ਜੀ, ਆਪਸ਼ਨ ਵੀ ਦੇ ਦਿੰਦੇ ਹਾਂ ਜੀ ਆਪਾਂ।
ਚਲੋ, ਆਪਸ਼ਨ ਦਿਓ ਜੀ।
ਸੋ ਆਪਣਾ ਫਸਟ ਆਪਸ਼ਨ ਹੈਗਾ ਜੀ ਭਾਈ ਪ੍ਰਾਗਾ ਜੀ।
ਭਾਈ ਪ੍ਰਾਗਾ ਜੀ।
ਤੇ ਦੂਸਰਾ ਆਪਸ਼ਨ ਹੈਗਾ ਜੀ ਭਾਈ ਹੀਰਾ ਨੰਦ ਜੀ।
ਭਾਈ ਹੀਰਾ ਨੰਦ ਜੀ।
ਤੀਸਰਾ ਆਪਸ਼ਨ ਹੈਗਾ ਜੀ ਆਪਣਾ ਭਾਈ ਦਰਗਾਹਮਲ ਜੀ।
ਭਾਈ ਦਰਗਾਹਮਲ ਜੀ।
ਹਾਂਜੀ, ਤੇ ਚੌਥਾ ਤੇ ਆਖਰੀ ਆਪਸ਼ਨ ਹੈਗਾ ਜੀ ਆਪਣਾ ਭਾਈ ਨੰਦ ਲਾਲ ਜੀ।
ਭਾਈ ਨੰਦ ਲਾਲ ਜੀ। ਠੀਕ ਹੈ ਜੀ। ਤੇ ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਉਹ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਜੀ।
ਵੈਸੇ ਮੈਂ ਆਪ ਜੀ ਦੀ ਜਾਣਕਾਰੀ ਵਿੱਚ ਵਾਧਾ ਕਰਾਨੇ ਹਾਂ ਜੀ।
ਹਾਂਜੀ।
ਅਗਰ ਤੁਸੀਂ ਇੰਟਰਨੈਟ ਦੇ ਉੱਤੇ ਇਸ ਕੁਐਸਚਨ ਨੂੰ ਰਿਸਰਚ ਕਰੋਗੇ ਨਾ, ਤਾਂ ਤੁਹਾਨੂੰ ਚਾਰੋਂ ਆਪਸ਼ਨ ਜਿਹੜੇ ਨੇ, ਇਹ ਸਹੀ ਮਿਲਣਗੇ।
ਜੀ। ਕਿਵੇਂ ਜੀ?
ਇਹ ਬੜੇ ਤਰਾਸਦੀ ਵਾਲੀ ਗੱਲ ਹੈ ਔਰ ਹਾਸੋਹੀਣੀ ਗੱਲ ਹੈ ਕਿ ਜਦੋਂ ਮੈਂ ਇਸ ਕੁਐਸਚਨ ਦੇ ਉੱਤੇ ਸਟੱਡੀ ਕਰ ਰਿਹਾ ਸੀ ਤਾਂ ਮੈਨੂੰ ਇਹ ਚਾਰੋਂ ਹੀ ਆਪਸ਼ਨ ਸਹੀ ਮਿਲੇ।
ਬਿਲਕੁਲ। ਵੈਸੇ ਇਦਾਂ ਹੋਣਾ ਨਹੀਂ ਚਾਹੀਦਾ।
ਹੋਣਾ ਨਹੀਂ ਚਾਹੀਦਾ। ਆਪ ਜੀ ਨੇ ਕਿਹਾ ਕਿ ਭਾਈ ਪ੍ਰਾਗਾ ਜੀ।
ਹਾਂਜੀ।
ਭਾਈ ਕਿਤੇ ਇੱਕ ਵੈਬਸਾਈਟ ਹੈ, ਉੱਥੇ ਲਿਖਿਆ ਹੋਇਆ ਹੈ ਕਿ ਭਾਈ ਮਤੀ ਦਾਸ ਜੀ ਦੇ ਪਿਤਾ ਜੀ ਦਾ ਨਾਮ ਹੈ ਭਾਈ ਪ੍ਰਾਗਾ ਜੀ।
ਜੀ।
ਫਿਰ ਆਪ ਜੀ ਲਿਖਿਆ ਦਰਗਾਹਮਲ ਜੀ।
ਹਾਂਜੀ।
ਤੇ ਇੱਕ ਵੈਬਸਾਈਟ ਤੇ ਇਹ ਲਿਖਿਆ ਹੋਇਆ ਕਿ ਭਾਈ ਮਤੀ ਦਾਸ ਜੀ ਦੇ ਪਿਤਾ ਜੀ ਦਾ ਨਾਮ ਹੈ ਦਰਗਾਹਮਲ ਜੀ।
ਅੱਛਾ ਜੀ।
ਇੱਕ ਵੈਬਸਾਈਟ ਵਿਕੀਪੀਡੀਆ, ਉੱਥੇ ਇਹ ਲਿਖਿਆ ਭਾਈ ਮਤੀ ਦਾਸ ਜੀ ਦੇ ਪਿਤਾ ਜੀ ਦਾ ਨਾਮ ਹੈ ਜੀ ਨੰਦ ਲਾਲ ਜੀ। ਤੇ ਪੰਜਾਬੀ ਪੀਡੀਆ ਨੂੰ ਜੇ ਆਪਾਂ ਪੜ੍ਹਦੇ ਹਾਂ, ਉੱਥੇ ਲਿਖਿਆ ਭਾਈ ਮਤੀ ਦਾਸ ਜੀ ਦੇ ਪਿਤਾ ਜੀ ਦਾ ਨਾਮ ਹੈ ਜੀ ਹੀਰਾਨੰਦ ਜੀ।
ਹਾਂਜੀ।
ਮਤਲਬ ਤੁਸੀਂ ਇਹ ਦੇਖੋ ਕਿ ਸਵਾਲ ਇੱਕ, ਲੇਕਿਨ ਆਨਸਰ ਚਾਰ ਚਾਰ ਸਾਨੂੰ ਦੇਖਣ ਨੂੰ ਮਿਲਦੇ ਨੇ। ਇਹ ਕੰਮ ਵੈਸੇ ਮੈਨੂੰ ਜੋ ਲੱਗਦਾ ਵਿਦਵਾਨਾਂ ਦਾ ਹੈ।
ਬਿਲਕੁਲ ਜੀ।
ਉਹਨਾਂ ਨੂੰ ਚਾਹੀਦਾ ਹੈ ਕਿ ਇੱਕ ਸਹੀ ਜਵਾਬ ਜਿਹੜਾ ਹੈ ਉਹ ਸਾਡੇ ਸਾਹਮਣੇ ਆਵੇ।
ਹਾਂਜੀ, ਕਿਉਂਕਿ ਇਦਾਂ ਦਾ ਕਨਫਿਊਜ਼ਨ ਵਧੂਗੀ ਉਹ।
ਮੈਂ ਅੱਜ ਤੁਹਾਨੂੰ ਜਿਹੜੀ ਗੱਲ ਦੱਸਣ ਜਾ ਰਿਹਾ ਨੇਹਾ ਜੀ, ਤੁਸੀਂ ਹੈਰਾਨ ਹੋ ਜਾਓਗੇ।
ਜੀ।
ਆਪਾਂ ਜ਼ਿਆਦਾਤਰ ਜਿਹੜੇ ਸੁਣਦੇ ਹਾਂ ਕਿ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਦੋ ਭਰਾ ਸਨ।
ਜੀ।
ਕਿਤੇ ਕਿਤੇ ਸਾਨੂੰ ਤਿੰਨ ਭਰਾ ਵੀ ਸੁਣਨ ਨੂੰ ਮਿਲਦਾ ਹੈ, ਲੇਕਿਨ ਬਹੁਤ ਘੱਟ ਵੀਰਾਂ ਭੈਣਾਂ ਨੂੰ ਪਤਾ ਹੋਵੇਗਾ ਕਿ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਚਾਰ ਭਰਾ ਸਨ।
ਅੱਛਾ ਜੀ।
ਚਾਰ ਭਰਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਸਖੀ ਦਾਸ ਤੇ ਭਾਈ ਜਤੀ ਦਾਸ ਜੀ।
ਉਹ ਚਾਰ ਭਰਾ ਜੀ।
ਚਾਰ ਭਰਾ ਸਨ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਸਖੀ ਦਾਸ ਜੀ ਤੇ ਭਾਈ ਜਤੀ ਦਾਸ ਜੀ।
ਜਤੀ ਦਾਸ।
ਇਹਨਾਂ ਦੇ ਮਾਤਾ ਜੀ ਦਾ ਨਾਮ ਮੈਂ ਬੜਾ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਨਹੀਂ ਲੱਭੀ।
ਅੱਛਾ ਜੀ।
ਸੋ ਇਹ ਪ੍ਰਚਾਰਕਾਂ ਨੂੰ ਚਾਹੀਦਾ ਹੈ, ਵਿਦਵਾਨਾਂ ਨੂੰ ਚਾਹੀਦਾ ਹੈ, ਇਤਿਹਾਸਕਾਰਾਂ ਨੂੰ ਚਾਹੀਦਾ ਇਸ ਚੀਜ਼ ਦੇ ਉੱਤੇ ਖੋਜ ਕਰਨ, ਤਾਂ ਕਿ ਪਤਾ ਲੱਗ ਸਕੇ ਭਾਈ ਮਤੀ ਦਾਸ ਜੀ ਦੇ ਮਾਤਾ ਜੀ ਦਾ ਨਾਮ, ਦਾਦੀ ਦਾ ਨਾਮ, ਪੜਦਾਦੀ ਦਾ ਨਾਮ। ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ, ਆਪਾਂ ਨੂੰ ਪਤਾ ਹੈ ਜੀ, ਉਹ ਦਿੱਲੀ ਚਾਂਦਨੀ ਚੌਕ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਪਹਿਲਾਂ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਪਰ ਭਾਈ ਸਖੀ ਦਾਸ ਜੀ ਅਤੇ ਭਾਈ ਜਤੀ ਦਾਸ ਜੀ ਨਾਲ ਕੀ ਬਣਿਆ, ਉਹਨਾਂ ਦਾ ਕੀ ਇਤਿਹਾਸ ਹੈ, ਉਹਨਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਇੰਟਰਨੈਟ ਤੇ ਰਿਸਰਚ ਕਰ ਲਓ, ਆਪ ਜੀ ਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲੇਗੀ।
ਬਿਲਕੁਲ ਸਹੀ ਹੈ ਜੀ।
ਇਹ ਬਹੁਤ ਤਰਾਸਦੀ ਵਾਲੀਆਂ ਗੱਲਾਂ ਨੇ। ਸਾਨੂੰ ਪਤਾ ਹੋਣਾ ਚਾਹੀਦਾ, ਸਾਡੇ ਜਿਹੜੇ ਯੋਧੇ ਨੇ ਉਹਨਾਂ ਦੇ ਪਰਿਵਾਰ ਦੇ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ, ਉਹਨਾਂ ਦੇ ਇਤਿਹਾਸ ਦੇ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਭਾਈ ਦੇਖੋ, ਇਹ ਜਿਹੜੇ ਸੀ ਨਾ, ਇਹ ਬ੍ਰਾਹਮਣ ਪਰਿਵਾਰ ਤੋਂ ਸੀ, ਛਿੱਬਰ ਪਰਿਵਾਰ ਸੀ, ਬ੍ਰਾਹਮਣ ਪਰਿਵਾਰ ਸੀ।
ਬਿਲਕੁਲ ਪਤਾ
ਜਿੰਨਾ ਕੁ ਮੈਂ ਸਟੱਡੀ ਕੀਤੀ, ਇੱਕ ਗੌਤਮ ਦਾਸ ਜੀ ਹੋਏ ਨੇ।
ਜੀ।
ਗੌਤਮ ਦਾਸ ਜੀ ਦੇ ਬਾਰੇ ਕੁਝ ਇਤਿਹਾਸਕਾਰ ਤਾਂ ਇਹ ਲਿਖਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਸਮੇਂ ਤੇ ਸੀ। ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਮੰਜੀ ਵੀ ਦਿੱਤੀ ਸੀ, ਕਹਿਣ ਦਾ ਭਾਵ ਕਿ ਪ੍ਰਚਾਰ ਦੇ ਵਿੱਚ ਲਾਇਆ ਸੀ ਕਿ ਤੁਸੀਂ ਪ੍ਰਚਾਰ ਕਰੋ ਸਿੱਖੀ ਦਾ, ਹਾਂ, ਕੁਝ ਇਤਿਹਾਸਕਾਰ ਲਿਖਦੇ ਨੇ ਕਿ ਗੁਰੂ ਅਰਜਨ ਸਾਹਿਬ ਜੀ ਦੇ ਸਮੇਂ ਸੀ।
ਸਿੱਖ ਧਰਮ ਦਾ ਠੀਕ ਹੈ ਜੀ।
ਗੌਤਮ ਦਾਸ ਜੀ ਦੇ ਸੁਪੁੱਤਰ ਸਨ ਭਾਈ ਪ੍ਰਾਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਭਾਈ ਪ੍ਰਾਗਾ ਜੀ ਦੇ ਸੁਪੁੱਤਰ ਸਨ ਲੱਖੀ ਦਾਸ ਜੀ।
ਹਾਂਜੀ।
ਲੱਖੀ ਦਾਸ ਜੀ ਦੇ ਦੋ ਸੁਪੁੱਤਰ ਸਨ, ਹੀਰਾਨੰਦ ਜੀ ਅਤੇ ਦਰਗਾਹਮਲ ਜੀ।
ਜੀ। ਹਾਂਜੀ।
ਤੇ ਹੀਰਾਨੰਦ ਜੀ ਦੇ ਗਾਹਾਂ ਚਾਰ ਸੁਪੁੱਤਰ ਸਨ, ਜਿਨ੍ਹਾਂ ਦਾ ਆਪਾਂ ਹੁਣ ਜ਼ਿਕਰ ਕਰਕੇ ਹਟੇ ਹਾਂ ਜੀ।
ਬਿਲਕੁਲ ਜੀ।
ਉਹ ਸਨ ਜੀ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਸਖੀ ਦਾਸ ਜੀ ਅਤੇ ਭਾਈ ਜਤੀ ਦਾਸ ਜੀ। ਠੀਕ ਹੈ ਜੀ। ਲੇਕਿਨ ਇਹ ਜਿਹੜਾ ਚੱਲ ਰਿਹਾ ਨਾ ਕਿ ਇੰਟਰਨੈਟ ਦੇ ਉੱਤੇ ਰਿਸਰਚ ਕਰਨ ਦੇ ਉੱਤੇ ਭਾਈ ਪ੍ਰਾਗਾ ਜੀ ਵੀ ਇਹਨਾਂ ਦਾ ਨਾਮ ਆਉਂਦਾ ਪਿਤਾ ਜੀ ਦਾ, ਭਾਈ ਮਤੀ ਦਾਸ ਜੀ ਪਿਤਾ ਜੀ, ਭਾਈ ਪ੍ਰਾਗਾ ਜੀ, ਭਾਈ ਨੰਦ ਲਾਲ ਜੀ ਆਉਂਦਾ।
ਅਲੱਗ-ਅਲੱਗ ਨਾਮ ਆਉਂਦੇ ਨੇ।
ਭਾਈ ਨੰਦ ਲਾਲ ਜੀ ਜੋ ਆਇਆ, ਜੋ ਮੈਨੂੰ ਲੱਗਦਾ ਉਹ ਇਹ ਹੋ ਸਕਦਾ ਕਿ ਹੀਰਾ ਨੰਦ ਲਾਲ ਜੀ ਪੂਰਾ ਨਾਮ ਹੋਵੇ।
ਬਿਲਕੁਲ।
ਹੀਰਾ ਨੰਦ ਲਾਲ, ਕਿਉਂਕਿ ਬ੍ਰਾਹਮਣ ਪਰਿਵਾਰ ਤੋਂ ਸੀ ਪਹਿਲਾਂ, ਤਾਂ ਬ੍ਰਾਹਮਣ ਪਰਿਵਾਰ ਦੇ ਨਾਲ ਲਾਲ ਸ਼ਬਦ ਵੀ ਲੱਗ ਜਾਇਆ ਕਰਦਾ ਸੀਗਾ। ਕੋਈ ਰਾਮ ਲਾਂਦਾ ਸੀ, ਕੋਈ ਲਾਲ ਲਾਂਦਾ ਸੀ, ਕੋਈ ਨੰਦ ਲਾਂਦਾ ਸੀ। ਇਸ ਹਿਸਾਬ ਨਾਲ ਹੋ ਸਕਦਾ ਕਿ ਇਹਨਾਂ ਦਾ ਪੂਰਾ ਨਾਮ ਹੋਵੇ ਹੀਰਾ ਨੰਦ ਲਾਲ, ਤੇ ਕੁਝ ਇਤਿਹਾਸਕਾਰਾਂ ਨੇ ਹੀਰਾ ਨਾਲ ਲਿਖ ਕੇ ਕਰ ਨੰਦ ਲਾਲ ਜੀ ਲਿਖਿਆ ਹੋਵੇ, ਕੁਝ ਇਤਿਹਾਸਕਾਰ ਹੀਰਾ ਨੰਦ ਜੀ ਲਿਖਦੇ ਹੋਣ। ਇਹ ਤਾਂ ਆਪਾਂ ਗੱਲ ਸਮਝਦੇ ਹਾਂ। ਭਾਈ ਪ੍ਰਾਗਾ ਜੀ ਕਿਵੇਂ ਇਹਨਾਂ ਦੇ ਪਿਤਾ ਜੀ ਹੋਏ? ਸੋ ਮੇਰੀ ਇਹ ਬੇਨਤੀ ਹੱਥ ਜੋੜ ਕੇ ਕਿ ਜਿਹੜਾ ਇਹ ਵਿਕੀਪੀਡੀਆ ਤੇ ਜਾਂ ਹੋਰ ਵੈਬਸਾਈਟਾਂ ਦੇ ਉੱਤੇ ਇਹੋ ਜਿਹੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਨਾ, ਉਹਨੂੰ ਇੱਕ ਵਾਰੀ ਜਿਹੜੇ ਸਾਂਝੀ ਕਰਦੇ ਨੇ ਉਹ ਰੀਵੈਰੀਫਾਈ ਜ਼ਰੂਰ ਕਰਨ, ਚੈੱਕ ਕਰਨ ਕਿ ਕਿੱਥੇ, ਕਿਉਂਕਿ ਅਸੀਂ ਦੇਖੋ ਜਿੰਨੇ ਵੀ ਸਟੱਡੀ ਕਰਨ ਵਾਲੇ ਨੇ, ਰਿਸਰਚ ਕਰਨ ਵਾਲੇ ਨੇ, ਉਹ ਇੰਟਰਨੈਟ ਦੇ ਉੱਤੇ ਰਿਸਰਚ ਕਰਦੇ ਨੇ ਤੇ ਇੰਟਰਨੈਟ ਦੇ ਉੱਤੇ ਵੱਖ-ਵੱਖ ਨਾਮ ਵਗੈਰਾ, ਡੇਟਾ ਵਗੈਰਾ ਲਿਖੇ ਹੁੰਦੇ, ਇਹ ਤੋਂ ਬੜੀ ਕਨਫਿਊਜ਼ਨ ਹੁੰਦੀ ਹੈ।
ਬਿਲਕੁਲ ਕਰਨ ਜੀ। ਮੰਨ ਲਓ ਜੇ ਅਸੀਂ ਹੁਣ ਜਿਵੇਂ ਰਿਸਰਚ ਕੀਤੀ ਹੈ, ਸਾਡੀ ਆਦਤ ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਰਿਸਰਚ ਕਰਦੇ ਹਾਂ, ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਜੀ।
ਬਟ ਕਈਆਂ ਨੂੰ ਹੁੰਦਾ ਉਹ ਇੱਕੋ ਜਗ੍ਹਾ ਤੇ ਰਿਸਰਚ ਕਰਦੇ ਨੇ ਤੇ ਉਹੀ ਰਿਪਰੈਜ਼ੈਂਟ ਕਰਦੇ ਨੇ।
ਬਿਲਕੁਲ ਵਿਵਾਦ ਸ਼ੁਰੂ ਹੋ ਜਾਂਦਾ, ਉੱਥੇ ਹੀ ਲੜਾਈ ਝਗੜਾ ਸ਼ੁਰੂ ਹੁੰਦਾ ਹੈ।
ਸੋ ਉੱਥੋਂ ਮਤਲਬ ਕਿ ਬਿਲਕੁਲ ਜੀ।
ਉਹ ਅਗਲਾ ਕਹਿੰਦਾ ਮੈਂ ਪੜ੍ਹਿਆ, ਮੇਰੀ ਗੱਲ ਗਲਤ ਕਿੱਥੇ ਹੋ ਸਕਦੀ ਹੈ?
ਹਾਂਜੀ। ਬਟ ਦੇਖਿਆ ਜਾਵੇ ਫਿਰ ਗਲਤ ਉਹ ਵੀ ਨਹੀਂ, ਕਿਉਂਕਿ ਉਹਨੇ ਵੀ ਸਟੱਡੀ ਕੀਤੀ ਹੈਗੀ। ਉਹ ਗੱਲ ਵੱਖਰੀ ਹੈ ਕਿ ਉਹਨੇ ਅਲੱਗ ਸਟੱਡੀ ਕੀਤੀ ਹੈ ਤੇ ਅਸੀਂ ਅਲੱਗ ਸਟੱਡੀ ਕੀਤੀ ਹੈਗੀ।
ਹਾਂ, ਗੱਲ ਇਹੀ ਹੈ ਜੀ ਕਿ ਵੱਖ-ਵੱਖ ਇਤਿਹਾਸਕਾਰਾਂ ਨੇ, ਵੱਖ-ਵੱਖ ਰਾਈਟਰ ਨੇ, ਵੱਖ-ਵੱਖ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਵੈਬਸਾਈਟਾਂ ਦੇ ਉੱਤੇ ਵੱਖ-ਵੱਖ ਜਿਹੜਾ ਇਤਿਹਾਸ ਹੈ ਉਹ ਲਿਖਿਆ ਹੋਇਆ, ਜੋ ਕਿ ਨਹੀਂ ਹੋਣਾ ਚਾਹੀਦਾ।
ਹੂੰ। ਹਾਂਜੀ। ਬਿਲਕੁਲ। ਹਾਂਜੀ।
ਇੱਕ ਇਤਿਹਾਸ ਹੋਵੇ ਜੋ ਕਿ ਪ੍ਰਮਾਣਿਤ ਹੋਵੇ, ਉਹ ਸਾਰਿਆਂ ਸਾਹਮਣੇ ਆਵੇ ਤਾਂ ਕਿ ਅਸੀਂ ਬੱਚਿਆਂ ਨੂੰ ਦੱਸ ਸਕੀਏ। ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਅੱਜ ਅਸੀਂ ਥੋੜ੍ਹੀ ਜਿਹੀ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਨ ਦਾ ਯਤਨ ਕੀਤਾ ਹੈ। ਫਿਰ ਬੇਨਤੀ ਕਰਦੇ ਹਾਂ ਇਤਿਹਾਸਕਾਰਾਂ ਨੂੰ ਕਿ ਇਹਦੇ ਉੱਤੇ ਕੰਮ ਕਰੋ ਜੀ, ਇਹਦੇ ਉੱਤੇ ਕੰਮ ਕਰਨ ਦੀ ਲੋੜ ਹੈ।
ਹਾਂਜੀ।
ਜਿਹੜੇ ਹੋਰ ਗੱਲਾਂ ਤਾਂ ਅਸੀਂ ਲੜ ਰਹੇ ਹਾਂ ਨਾ ਜੀ, ਉਹਨਾਂ ਤੇ ਲੜਨ ਦੀ ਲੋੜ ਨਹੀਂ ਹੈ।
ਹੂੰ। ਬਿਲਕੁਲ ਜੀ।
ਸਹੀ ਗੱਲ ਦੱਸਾਂ, ਬਹੁਤ ਗੱਲਾਂ ਨੇ ਕਹਿਣ ਦੀ, ਮੇਰੇ ਦਿਲ ਦੇ ਵਲਵਲੇ ਹੁੰਦੇ ਨੇ ਕਈ ਵਾਰੀ, ਮੈਂ ਚਾਹੁੰਦਾ ਮੈਂ ਬੋਲਾਂ ਇਹਨਾਂ ਗੱਲਾਂ ਦੇ ਉੱਤੇ। ਹੁਣ ਕਹਿ ਦਿੰਦੇ ਨੇ ਜਿਵੇਂ kulhad pizza Wale ਦੀ ਪੱਗ ਉਤਾਰਨੀ ਹੈ ਜੀ, ਉਤਾਰ ਲਈ, ਉਤਾਰ ਲਈ ਪੱਗ ਅਸੀਂ kulhad pizza Wale ਦੀ। ਇਹ ਕੋਈ ਕੰਮ ਹੈ ਕਰਨ ਵਾਲੇ? ਜਿਹੜੇ ਕੰਮ ਕਰਨ ਵਾਲੇ ਨੇ ਉਹ ਕਰੋ ਨਾ, ਇਤਿਹਾਸ ਦੇ ਉੱਤੇ ਸੁਧਾਈ ਕਰਨ ਦੀ ਲੋੜ ਹੈ, ਉਹ ਕੰਮ ਕਰੋ, ਵਿਦਵਾਨਾਂ ਨੂੰ ਨਾਲ ਲਓ, ਖੋਜ ਕਰੋ।
ਹੂੰ।
ਇੱਕ ਨਾ ਟੀਮ ਹੈ ਜੀ, ਖੋਜ ਵਿਚਾਰ ਕਰਕੇ ਸ਼ਾਇਦ ਉਹਨਾਂ ਦਾ ਨਾਮ ਹੈ, ਤਾਂ ਉਹ ਸਿੰਘ ਸਾਹਿਬ ਜੀ ਨੇ, ਉਹ ਵੱਖ-ਵੱਖ ਜਗ੍ਹਾ ਜਾ ਕੇ ਖੋਜ ਕਰਦੇ ਨੇ।
ਜੀ।
ਇਹੋ ਜਿਹੇ ਕੰਮ ਕਰਨ ਦੀ ਲੋੜ ਹੈ, ਇਤਿਹਾਸ ਨੂੰ ਲੱਭਣ ਦੀ ਲੋੜ ਹੈ। ਹਰਜਿੰਦਰ ਸਿੰਘ ਦਲਗੀਰ ਜੀ ਦੇਖੋ ਕਿੰਨਾ ਵੱਡਾ ਕੰਮ ਕੀਤਾ ਉਹਨਾਂ ਨੇ। ਕੁਝ ਲੋਕੀ ਉਹਨਾਂ ਨਾਲ ਸਹਿਮਤ ਨੇ, ਕੁਝ ਲੋਕੀ ਨਹੀਂ ਸਹਿਮਤ, ਪਰ ਉਹਨਾਂ ਨੇ ਵੱਖ-ਵੱਖ ਜਗ੍ਹਾ ਜਾ ਕੇ ਇਤਿਹਾਸ ਇਕੱਠਾ ਕੀਤਾ
ਗੱਲ ਉਹੀ ਆ ਕਿ ਜਿਹੜੇ ਆਪਣੇ ਸਮਾਜਿਕ ਮਸਲੇ ਨੇ, ਇਹਨਾਂ ਨੂੰ ਤਾਂ ਆਪਾਂ ਕਦੇ ਵੀ ਦੇਖ ਸਕਦੇ ਹੈਗੇ, ਬਟ ਜਿਹੜੇ ਆਪਣੇ ਇਤਿਹਾਸਿਕ ਸੁਧਾਰ ਨੇ ਉਹ ਆਪਾਂ ਹੁਣੀ ਕਰ ਸਕਦੇ ਹੈਗੇ, ਅੱਗੇ ਜਾ ਕੇ ਹੋਰ ਔਖਾ ਹੋ ਜਾਊਗਾ।
ਜੀ। ਬਿਲਕੁਲ ਬਿਲਕੁਲ। ਸੋ ਮੇਰੀ ਬੇਨਤੀ ਹੱਥ ਜੋੜ ਕੇ ਜੀ, ਜਿਹੜਾ ਕੰਮ ਕਰਨ ਵਾਲਾ ਇਹ ਕੰਮ ਕਰੀਏ ਆਪਾਂ।
ਸੋ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ।
ਆਹ ਜਿਹੜੀ ਹੋਰ ਗੱਲਾਂ 'ਚ ਆਪਾਂ ਉਲਝੇ ਫਿਰਦੇ ਹਾਂ ਨਾ, ਇਹ ਗੱਲਾਂ 'ਚ ਲੜਨ ਦਾ ਕੋਈ ਫਾਇਦਾ ਨਹੀਂ ਹੈ ਔਰ ਕੋਈ ਬੈਨੀਫਿਟ ਵੀ ਨਹੀਂ ਹੈ।
ਹਾਂਜੀ।
ਸਹੀ ਗੱਲ ਦੱਸਾਂ ਤਾਂ ਜ਼ੋਰ ਬੜਾ ਲਾਇਆ ਸੀਗਾ ਕਿ ਉਹਦੀ ਪੱਗ ਉਤਾਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਕੁਝ ਵੀ ਨਹੀਂ ਹੋਇਆ।
ਬਿਲਕੁਲ ਜੀ। ਹੂੰ।
ਸੋ ਮੈਂ ਪਹਿਲੇ ਵੀ ਬੇਨਤੀ ਕੀਤੀ ਸੀ, ਅਗਰ ਤੁਸੀਂ ਇਹੋ ਜਿਹਾ ਕੁਝ ਕਰਨਾ ਹੀ ਚਾਹੁੰਦੇ ਹੋ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕਰਵਾ ਲਓ ਕਿ ਪੱਗ ਬੰਨ੍ਹ ਕੇ ਬੰਦਾ ਆਹ ਆਹ ਕੰਮ ਨਹੀਂ ਕਰ ਸਕਦਾ। ਉਹਦੇ ਬਾਅਦ ਕੋਈ ਵੀ ਗਲਤ ਕੰਮ ਨਹੀਂ ਹੋਵੇਗਾ, ਕਿਉਂਕਿ ਉਹ ਤੋਂ ਹੁਕਮਨਾਮਾ ਜਾਰੀ ਹੋ ਗਿਆ ਨਾ।
ਹਾਂਜੀ। ਬਿਲਕੁਲ ਜੀ।
ਜਦੋਂ ਹੁਕਮਨਾਮਾ ਤੁਹਾਡੇ ਕੋਲ ਹੈ ਨਹੀਂ ਕੋਈ, ਤੁਹਾਡੇ ਕੋਲ ਮਤਲਬ ਕੋਈ ਇੱਕ ਇਹ ਕਹਿੰਦਾ ਅਥਾਰਟੀ ਹੈ ਨਹੀਂ, ਤੇ ਤੁਸੀਂ ਜਾ ਕੇ ਉਹਨੂੰ ਬਾਰ-ਬਾਰ ਤੰਗ ਪਰੇਸ਼ਾਨ ਕਰ ਰਹੇ ਹੋ, ਇੱਥੇ ਤੁਸੀਂ ਗਲਤ ਸਾਬਿਤ ਹੁੰਦੇ ਹੋ ਔਰ ਹੋ ਵੀ ਗਏ, ਕਿਉਂਕਿ ਉਹਦੀ ਤਾਂ ਪੱਗ ਉਤਰੀ ਨਹੀਂ, ਉਹ ਤਾਂ ਆਪਣੀ ਵੀਡੀਓ ਉਹੀ ਪਾਈ ਜਾ ਰਿਹਾ। ਤੁਹਾਡੀ ਦੁਬਾਰਾ ਮੁੜ ਕੇ ਵੀਡੀਓ ਨਹੀਂ ਦੇਖੀ। ਜਿਹੜੇ ਵੀਰ ਭੈਣ ਉਹਦੇ ਬਾਰੇ ਬੋਲ ਰਹੇ ਸੀ, ਮੈਂ ਉਹਨਾਂ ਨੂੰ ਕਹਿ ਰਿਹਾ, ਉਹ ਵੀ ਆਪਣੇ ਭਾਈ ਨੇ, ਉਹਨਾਂ ਨੂੰ ਬੇਨਤੀ ਹੈ ਭਾਈ ਤੁਸੀਂ ਇਹੋ ਜਿਹੇ ਕੰਮਾਂ ਨੂੰ ਛੱਡ ਕੇ ਜਿਹੜਾ ਇਤਿਹਾਸ ਵਾਲਾ ਕੰਮ ਹੈ ਉਹ ਕਰੋ, ਜ਼ਿਆਦਾ ਬਿਹਤਰ ਹੈ। ਬਾਕੀ ਭਾਈ ਤੁਹਾਡੀ ਮਰਜ਼ੀ ਹੈ, ਤੁਸੀਂ ਆਜ਼ਾਦ ਹੋ, ਜੋ ਕਰਨਾ ਚਾਹੋ ਕਰ ਸਕਦੇ ਹੋ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਸਾਡੀ ਪੇਸ਼ਕਾਰੀ ਵਿੱਚ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਣਗੀਆਂ, ਸਾਡੀ ਗਲਤੀ ਸਾਡੇ ਧਿਆਨ 'ਚ ਲਿਆਓ, ਸੁਧਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।